ਬਾਕੀ ਆਪਾਂ ਅੰਕਲ ਨਾਲ ਤੋਂ ਹੀ ਪੁੱਛਦੇ ਆ ਨਾ ਵੀ ਕਿੰਨੇ ਵਜੇ ਖੇਤਾਂ ਦੇ ਵਿੱਚ ਆਉਂਦੇ ਨੇ। ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ। आप कहाँ से हो जी?
ਸਾਨਾਵਾਲ।
यही नजदीक गांव है आपका, ये आपका खेत है ना? आपने मूंगफली की फसल उगाई हुई थी ना, ये अब की है ना, अभी आपने यहाँ से निकाली है आपने?
अभी निकाली।
ठीक है जी। ਤੇ कौन सा गांव है सर आपका?
बनियाला।
बनियाला, ये पीछे वाला जो गांव हम निकल के आए हैं वही?
हाँ, वो पीछे वाला गाँव।
ठीक है, ये आपके खेत है, इतनी दूर आप?
हाँ, वो अपना खेत है, वो 5 बीघा में मूंगफली है।
अच्छा, 5 बीघा में आपने मूंगफली, यहाँ पे ज्यादातर मूंगफली होती है इस टाइम?
मूंगफली होती है, ग्वार ही होती है, बाजरा भी बहुत होता है।
ਸਮਾਂ ਤਕਰੀਬਨ 6:15 ਦਾ ਹੋ ਚੁੱਕਿਆ ਨਾ, ਤੇ ਆਪਾਂ ਚੱਲਦੇ ਆਂ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਆਪਾਂ ਦਰਬਾਰ ਸਾਹਿਬ ਦੇ ਕਰਦੇ ਆਂ ਦਰਸ਼ਨ ਹਨਾ। ਦਰਸ਼ਨ ਕਰਕੇ ਫਿਰ ਅੱਗੇ ਦਾ ਜਿਹੜਾ ਸਫ਼ਰ ਕਰਦੇ ਆਂ ਤੈਅ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਦੇ ਉੱਤੇ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਣਾ ਜਿਹੜਾ ਚੌਥੇ ਦਿਨ ਦਾ ਸਫ਼ਰ ਆਪਾਂ ਸਟਾਰਟ ਕਰ ਰਹੇ ਹਾਂ। ਤੇ ਰਾਤ ਆਪਾਂ ਜਿਹੜਾ ਨੌਰ ਸ਼ਹਿਰ ਦੇ ਵਿੱਚ ਪਹੁੰਚ ਗਏ ਸੀ ਨਾ, ਗੁਰਦੁਆਰਾ ਛੀਨ ਤਲਾਈ ਸਾਹਿਬ, ਤੇ ਇੱਥੇ ਆਪਾਂ ਨੇ ਰਾਤ ਕਰੀ ਰੈਸਟ। ਤੇ ਸਮਾਂ ਹੋ ਚੁੱਕਿਆ, 7 ਵੱਜ ਚੁੱਕੇ ਨੇ ਤੇ ਇੱਥੋਂ ਆਪਾਂ ਸਫ਼ਰ ਦੀ ਸ਼ੁਰੂਆਤ ਕਰਦੇ ਹਾਂ। ਤੇ ਆਪਾਂ ਨੇ ਸਮਾਨ ਸਾਈਕਲਾਂ ਤੇ ਲੱਦ ਲਿਆ ਹਨਾ, ਤੇ ਹੁਣ ਇੱਥੋਂ ਸਫ਼ਰ ਦੀ ਕਰਦੇ ਹਾਂ ਸ਼ੁਰੂਆਤ ਤੇ ਚੱਲਦੇ ਹਾਂ। ਤੁਹਾਨੂੰ ਸਾਰਾ ਸਫ਼ਰ ਜਿਹੜਾ ਆਪਾਂ ਦਿਖਾਉਂਦੇ ਰਹਾਂਗੇ, ਬਣੇ ਰਹੋ ਆਪਣੇ ਚੈਨਲ ਦੇ ਨਾਲ। ਸਫ਼ਰ ਜਿਹੜਾ ਆਪਾਂ ਨੇ ਸਟਾਰਟ ਕਰ ਲਿਆ ਨਾ, ਸ਼ਹਿਰ ਨੌਰ ਦੇ ਵਿੱਚੋਂ ਦੀ ਨਿਕਲ ਗਏ ਹਾਂ। ਹਾਂਜੀ ਸੁਖਪ੍ਰੀਤ ਜੀ। ਤੇ ਜਦੋਂ ਅਸੀਂ ਪਹਿਲੀ ਵਾਰ ਜਿਹੜਾ ਪਿੰਡ ਤੋਂ ਚੱਲੇ ਸੀ, ਉਸ ਦਿਨ ਜੈਕਟਾਂ ਪਾਈਆਂ ਸੀ ਹਨਾ, ਤੇ ਅੱਜ ਦੇ ਦਿਨ ਜੈਕਟਾਂ ਪਾਈਆਂ ਨੇ, ਕਿਉਂਕਿ ਸਵੇਰੇ ਜਿਹੜਾ ਸਾਝਰੇ ਚੱਲੇ ਅਸੀਂ ਦੋਨੇ ਦਿਨ। ਬਾਕੀ ਜਿਹੜੇ ਵਿੱਚ ਦੇ ਦਿਨ ਆਏ ਸੀਗੇ, ਉਦੋਂ ਥੋੜਾ ਜਿਹਾ ਸੂਰਜ ਚੜ੍ਹ ਜਾਂਦਾ ਸੀ ਹਨਾ, ਯਾਨੀ ਕਿ ਤਕਰੀਬਨ 8, 8:30 ਵਜੇ ਜਾਂਦੇ ਸੁੱਖੀ ਹਨਾ।
9, 8:30।
ਹਾਂ, ਐਵੇਂ ਦਾ ਹੁੰਦਾ ਸੀ, ਉਦੋਂ ਨੂੰ ਜਿਹੜੀ ਧੁੱਪ ਨਿਕਲ ਆਉਂਦੀ ਸੀ, ਫਿਰ ਜਿਹੜੀ ਜੈਕਟ ਪਾਉਣ ਦੀ ਜ਼ਰੂਰਤ ਨਹੀਂ ਸੀ ਹਨਾ। ਤੇ ਅੱਜ ਆਪਾਂ ਚੱਲੇ ਹਾਂ ਸੁੱਖੀ 7 ਵਜੇ ਕਿਤੇ ਹਨਾ। ਹਾਂ, 7 ਵਜੇ ਚੱਲੇ ਹਾਂ ਤੇ ਅੱਜ ਸਵੇਰੇ ਹੈਗੀ ਆ ਜੀ ਥੋੜੀ ਥੋੜੀ ਠੰਡ ਹੈ ਨਾ, ਤੇ ਤਾਂ ਕਰਕੇ ਜਿਹੜੀਆਂ ਜੈਕਟਾਂ ਅਸੀਂ ਨੇ ਪਾ ਲਈਆਂ।
ਤੇ ਪਤਾ ਕੀ ਗੱਲ ਆ, ਜਿਹੜਾ ਸਵਾਦ ਆ ਸਾਇਕਲ ਤੇ ਸਫ਼ਰ ਕਰਨ ਦਾ, ਸਵੇਰੇ ਹੀ ਆ। ਦਿਨੇ ਤੋਂ ਧੁੱਪ ਜਿਹੀ ਪੈਣ ਲੱਗ ਜਾਂਦੀ ਆ। ਆਹ ਹੁਣ ਜਿਹੜਾ ਨਜ਼ਾਰਾ ਨਾ ਸਵੇਰ ਸਵੇਰ ਦੀ ਹਵਾ, ਆਕਸੀਜਨ ਆ, ਇਹ ਯਾਰ ਇਹਦਾ ਕੋਈ ਜਵਾਬ ਹੀ ਨਹੀਂ ਹੈਗਾ।
ਯਾਨੀ ਕਿ ਬਾਕੀ ਬਾਟ ਵੱਧ ਨਿਬੜਦੀ ਆ ਸਵੇਰੇ ਸਵੇਰੇ ਸਾਝਰੇ ਹਨਾ।
ਬਾਟ ਸਵੇਰ ਦਾ ਹੁੰਦਾ, ਜਿੰਨੀ ਮਰਜ਼ੀ ਨਿਬੇੜ ਲੈ।
ਮਨ ਲੱਗਿਆ ਰਹਿੰਦਾ ਸਵੇਰੇ ਸਵੇਰੇ ਸਾਈਕਲ ਚਲਾਉਣ ਤੇ। ਤੇ ਬਾਕੀ ਥੋੜੀ ਟ੍ਰੈਫਿਕ ਵੀ ਘੱਟ ਹੁੰਦੀ ਆਮ ਨਾਲੋਂ ਹਨਾ। 7 ਵੱਜ ਕੇ 16 ਮਿੰਟ ਦਾ ਸਮਾਂ ਹੋ ਗਿਆ, ਯਾਨੀ ਕਿ 7:15 ਹੋ ਗਏ। ਦੇਖਦੇ ਹਾਂ ਵੀ ਕਿੰਨੇ ਟਾਈਮ ਤੇ ਜਿਹੜਾ ਆਪਾਂ ਸਾਵਾ ਸਾਹਿਬ ਪਹੁੰਚਦੇ ਹਾਂ। ਸਾਵਾ ਸਾਹਿਬ ਦੀ ਦੂਰੀ ਉਰੋਂ ਹੈਗੀ ਆ 38 ਕਿਲੋਮੀਟਰ ਦੀ ਹੈ ਨਾ ਸੁੱਖੀ? 38 ਤੋਂ 40 ਮੰਨ ਲਓ ਵੀ 40 ਕੁ ਕਿਲੋਮੀਟਰ ਦਾ ਸਫ਼ਰ ਆਪਣਾ। ਦੇਖਦੇ ਹਾਂ ਵੀ ਕਿੰਨੇ ਘੰਟੇ ਦੇ ਵਿੱਚ ਜਿਹੜਾ ਆਪਾਂ ਤੈਅ ਕਰਦੇ ਹਾਂ।
ਸੂਰਜ ਉੱਗਦੇ ਸਾਰ ਕਹਿੰਦੇ ਨੌਜਵਾਨਾਂ ਨੇ ਜਿਹੜੇ ਸਾਇਕਲ ਦੇ ਪੈਡਲ ਮਾਰਨੇ ਸਟਾਰਟ ਕਰਤੇ ਹਨਾ, ਤੇ ਧੁੱਪ ਤੋਂ ਪਹਿਲਾਂ ਪਹਿਲਾਂ ਜਿਹੜਾ ਅੱਜ ਦਾ ਸਫ਼ਰ ਸਟਾਰਟ ਕਰਤਾ। ਉਹ ਜਿਵੇਂ ਕਹਿੰਦੇ ਹੁੰਦੇ ਨੇ ਬਜ਼ੁਰਗ ਨਾ ਵੀ ਜਿਹੜੀ ਚੀਜ਼ ਨੂੰ ਤੜਕਾ ਲੱਗ ਜਾਏ ਉਹ ਸਵਾਦ ਬਣ ਜਾਂਦੀ ਹੈ। ਤੇ ਅੱਜ ਜਿਹੜਾ ਆਪਾਂ ਨੇ ਵੀ ਆਪਣੇ ਸਫ਼ਰ ਨੂੰ ਤੜਕਾ ਲਾਤਾ, ਯਾਨੀ ਕਿ ਸਵੇਰੇ ਸਾਝਰੇ ਸਫ਼ਰ ਸਟਾਰਟ ਕਰ ਲਿਆ ਹਨਾ। ਖੁੱਲੇ ਖੁੱਲੇ ਰੋਡ, ਸੁੰਨੇ ਰੋਡ, ਕੋਈ ਕੋਈ ਮੋਟਰਸਾਈਕਲ ਜਿਹੜਾ ਕੋਲੋਂ ਦੀ ਲੰਘਦਾ। ਤੇ ਇੱਧਰ ਜਿਹੜੀਆਂ ਸਬਜ਼ੀਆਂ ਭਾਜੀਆਂ ਲਾਈਆਂ ਹੋਈਆਂ ਨੇ ਬਾਈ ਦੀਆਂ ਪਲਾਟ ਦੇ ਵਿੱਚ। ਤੇ ਕਈ ਵਾਰ ਯਾਰ ਉਚਾਈਆਂ ਆ ਜਾਂਦੀਆਂ ਨੇ ਹਨਾ, ਥੋੜਾ ਜਿਹਾ ਉੱਚਾ ਬਣਿਆ ਹੁੰਦਾ ਰੋਡ, ਕਈ ਵਾਰ ਥੋੜੀ ਨਿਮਾਣ ਆ ਜਾਂਦੀ ਆ, ਜਿਵੇਂ ਹੁਣ ਨਿਮਾਣ ਆ ਹਨਾ, ਤੇ ਮੈਂ ਪੈਡਲ ਮਾਰਨੇ ਜਿਹੜੇ ਛੱਡਤੇ, ਤੇ ਹੁਣ ਕਾਫੀ ਜਿਹੜਾ ਤੇਜ਼ ਜਾ ਰਿਹਾ ਸਾਇਕਲ। ਤੇ ਰਾਜਸਥਾਨ ਦਾ ਜਹਾਜ਼ ਊਂਠ ਤੇ ਬਾਈ ਜਿਹੜਾ ਖੇਤਾਂ ਨੂੰ ਜਾ ਰਿਹਾ। ਤੇ ਬਹੁਤ ਹੀ ਖੂਬਸੂਰਤ ਸਵੇਰ ਰਾਜਸਥਾਨ ਦੇ ਇਲਾਕੇ ਦੇ ਵਿੱਚ। ਰੋਡ ਬਿਲਕੁਲ ਸੁਨਸਾਨ, ਕੋਈ ਕੋਈ ਗੱਡੀ ਜਿਹੜੀ ਲੰਘਦੀ ਹੈ ਰੋਡ ਦੇ ਉੱਤੋਂ ਦੀ। ਅੱਜ ਤੱਕ ਦੇ ਸਫ਼ਰ ਦਾ ਸਭ ਨਾਲੋਂ ਸੋਹਣਾ ਦਿਨ। ਸਵੇਰੇ ਸਵੇਰੇ ਜਿਹੜੇ ਰਾਜਸਥਾਨ ਦੇ ਖੇਤਾਂ ਦੇ ਵਿੱਚ ਕੰਮ ਕਰਦੇ ਹੋਏ ਕਿਸਾਨ ਸਵੇਰੇ ਜਿਹੜੀ ਗੁਆਰੇ ਦੀ ਫਸਲ ਦੀ ਕਟਾਈ ਕਰ ਰਹੇ ਨੇ ਰਾਜਸਥਾਨ ਦੇ ਕਿਸਾਨ। ਤੇ ਕਾਫੀ ਸਮਾਂ ਪਹਿਲਾਂ ਜਿਹੜਾ ਸਵੇਰੇ ਹੀ ਇਹ ਕਿਸਾਨ ਜਿਹੜੇ ਖੇਤਾਂ ਦੇ ਵਿੱਚ ਪਹੁੰਚ ਗਏ। ਕਿਉਂ ਪਤਾ ਤਾਂ ਚੱਲਦਾ ਕਿਉਂਕਿ ਕਾਫੀ ਜਿਹੜੀ ਫਸਲ ਦੀ ਕਟਾਈ ਕੀਤੀ ਹੋਈ ਹੈ ਇਹਨਾਂ ਨੇ, ਹਨਾ। ਤੇ ਆਪਾਂ ਰੋਡ ਦੇ ਉੱਤੋਂ ਦੀ ਗੁਜ਼ਰ ਰਹੇ ਸੀ, ਹਨਾ, ਤੇ ਆਪਾਂ ਨੇ ਖੇਤਾਂ ਦੇ ਵਿੱਚ ਅੰਕਲ ਜੀ ਕੰਮ ਕਰ ਰਹੇ ਸੀ। ਜਿਵੇਂ ਆਪਣੇ ਪੁਰਾਣੇ ਦਾਦੇ ਪੜਦਾਦੇ ਹਨਾ, ਜਿਹੜੇ ਸਵੇਰੇ ਸਾਝਰੇ ਖੇਤਾਂ ਦੇ ਵਿੱਚ ਚਲੇ ਜਾਂਦੇ ਸੀਗੇ ਨਾ, ਯਾਨੀ ਕਿ 3-4 ਵਜੇ। ਤੇ ਬਾਕੀ ਆਪਾਂ ਅੰਕਲ ਨਾਲ ਤੋਂ ਹੀ ਪੁੱਛਦੇ ਆ ਨਾ ਵੀ ਕਿੰਨੇ ਵਜੇ ਖੇਤਾਂ ਦੇ ਵਿੱਚ ਆਉਂਦੇ ਨੇ। ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ। आप कहाँ से हो जी?
साना उल्लान।
यही नज़दीक गांव है आपका, ये आपका खेत है ना? ठीक है जी। आप कितने बजे आ जाते हो यहाँ पे काम करने?
5 बजे।
सुबह 5 बजे आ जाते हो? ठीक है जी। ये आप अभी गुआरा की फसल काटी है ना? तो ये इसकी ढेरी लगा रहे हो आप? ठीक है, ये आप ही का खेत है? ये ਪੂਰਾ ਪੱਧਰ ਨਹੀਂ ਹੈਗਾ, ਹਨਾ ਜੀ?
आपका।
ਆਹ ਦੇਖੋ, ਇੱਧਰ ਪੂਰਾ ਟਿੱਬਾ ਬਣਿਆ ਹੋਇਆ ਤੇ ਇਹਦੇ ਉੱਤੇ ਜਿਹੜੀ ਗੁਆਰੇ ਦੀ ਫਸਲ ਬੀਜੀ ਹੋਈ ਆ, ਥੋੜੀ ਸਿੱਧੀ ਆ ਹਨਾ ਜੀ ਫਸਲ ਇਹ। ਤੇ ਆਹ ਅੰਕਲ ਜੀ ਕੋਲ ਤੰਗਲੀ ਆ ਹਨਾ, ਤੇ ਇਹਦੇ ਨਾਲ ਜਿਹੜਾ ਰੁੱਗ ਇਕੱਠੇ ਕਰਕੇ ਪੂਰੇ ਐਵੇਂ ਢੇਰੀ ਲਗਾ ਰਹੇ ਨੇ, ਜਿਵੇਂ ਉਹ ਸਾਹਮਣੇ ਢੇਰੀ ਲੱਗੀ ਹੋਈ ਹੈ। ਨਾਮ ਕੀ ਹੈ ਅੰਕਲ ਜੀ ਤੁਹਾਡਾ?
दयाराम जी शर्मा।
ਦਇਆਰਾਮ ਸ਼ਰਮਾ। ਤੇ ਅੰਕਲ ਜੀ ਕਹਿੰਦੇ ਵੀ ਸਵੇਰੇ ਸਵੇਰੇ 5 ਵਜੇ ਜਿਹੜਾ ਇਹ ਖੇਤਾਂ ਦੇ ਵਿੱਚ ਕੰਮ ਕਰਨ ਦੇ ਲਈ ਆ ਜਾਂਦੇ ਨੇ। ਚਲੋ ਠੀਕ ਆ ਅੰਕਲ ਜੀ, ਗੱਲਬਾਤ ਕਰਨ ਲਈ ਤੁਹਾਡਾ ਧੰਨਵਾਦ ਜੀ।
ਧੰਨਵਾਦ।
ਤੇ ਆਪਾਂ ਜੀ ਰਾਜਸਥਾਨ ਦੇ ਪਿੰਡ ਦਲਪਤਪੁਰਾ ਦੇ ਵਿੱਚ ਰੁਕੇ ਸੀਗੇ ਹਨਾ, ਤੇ ਆਹ ਸਾਰਾ ਪਿੰਡ ਦਾ ਜਿਹੜਾ ਦ੍ਰਿਸ਼ ਆ। ਤੇ ਸਮਾਂ ਹੋ ਚੁੱਕਿਆ 8:15 ਦਾ, 1 ਘੰਟਾ ਆਪਾਂ ਨੂੰ ਸਫ਼ਰ ਕਰਦਿਆਂ ਨੂੰ ਹੋ ਗਿਆ। ਇੱਥੇ ਚਾਹ ਪੀਣ ਲੱਗੇ ਤੇ ਸੁਖਪ੍ਰੀਤ ਕਹਿੰਦਾ ਜਿਹੜਾ ਚਾਹ ਦੀ ਲੋੜ ਆ।
ਚਾਹ ਪੀ ਕੇ ਬਾਈ।
ਹਾਂ,
ਫੇਰ ਕੱਢਦੇ ਆ, ਰਹਿੰਦੇ 24 ਕਿਲੋਮੀਟਰ।
ਹਾਂ, ਤੇ ਇੱਕ ਨਾ ਯਾਰ ਹੌਲੀ ਹੌਲੀ ਅਸੀਂ ਐਂ ਨਾ ਚੱਲਦੇ ਜਾਂਦੇ ਹੁੰਦੇ ਆ, ਜਦੋਂ ਸਾਨੂੰ ਚਾਹ ਪੀਣ ਦਾ ਮਨ ਹੋਵੇ ਤਾਂ ਫਿਰ ਰਸਤੇ ਦੇ ਵਿੱਚ ਜਿਹੜੇ ਢਾਬੇ ਜਾਂ ਦੁਕਾਨ ਦੇ ਉੱਤੇ ਰੁਕ ਜਾਂਦੇ ਹੁੰਦੇ ਆ। ਤੇ ਇੱਧਰ ਫੇਰ ਤੁਹਾਨੂੰ ਆਪਾਂ ਜਿਹੜੇ ਰਾਜਸਥਾਨ ਦੇ ਜਹਾਜ਼ ਦੇ ਦਰਸ਼ਨ ਕਰਵਾਉਂਦੇ ਆ ਹਨਾ। ਤੇ ਆਹ ਦੇਖੋ, ਰੇੜੇ ਦੇ ਨਾਲ ਜੋੜਿਆ ਹੋਇਆ ਊਂਠ। ਇੱਥੇ ਜਿਹੜੇ ਰਾਜਸਥਾਨ ਦੇ ਵਿੱਚ ਐਵੇਂ ਦੇ ਰੇੜੇ ਨੇ ਤੇ ਊਂਠਾਂ ਨੂੰ ਇਹਨਾਂ ਦੇ ਨਾਲ ਜੋੜਿਆ ਜਾਂਦਾ ਜੀ। ਤੇ ਬਾਈ ਹੁਣੀ ਜਿਹੜੇ ਖੇਤ ਦੀ ਵੱਲ ਜਾ ਰਹੇ ਨੇ ਨਾ ਕੰਮ ਕਰਨ ਦੇ ਲਈ। ਤੇ ਇੱਥੋਂ ਜਿਹੜਾ ਸਾਵਾ ਸਾਹਿਬ ਦੀ ਦੂਰੀ ਆ 24 ਕਿਲੋਮੀਟਰ ਆ। ਬਸ ਚਾਹ ਪੀ ਕੇ ਫਿਰ ਅੱਗੇ ਦਾ ਜਿਹੜਾ ਸਫ਼ਰ ਆਪਾਂ ਕਰਦੇ ਆ ਸਟਾਰਟ। ਰੇੜਾ ਲੈ ਕੇ ਜਾ ਰਹੇ ਨੇ ਆਂਟੀ ਜੀ ਆਪਣੇ ਖੇਤਾਂ ਦੀ ਵੱਲ। ਤੇ ਇੱਥੇ ਜਿਹੜਾ ਇਕੱਲਾ ਇਹ ਨਹੀਂ ਹੈਗਾ ਵੀ ਊਂਠ ਜ਼ਿਆਦਾ, ਜਿਹੜੇ ਊਂਠਾਂ ਨਾਲ ਜਿਹੜੀ ਢੋਆ ਢੁਆਈ ਜ਼ਿਆਦਾ ਹੁੰਦੀ ਹੈ ਨਾ, ਇੱਥੇ ਬਲਦ ਵੀ ਵਰਤੇ ਜਾਂਦੇ ਨੇ ਢੋਆ ਢੁਆਈ ਦੇ ਲਈ। ਤੇ ਗੁਆਰੇ ਦੀ ਫਸਲ ਦੀ ਕਟਾਈ ਜਿਹੜੀ ਇੱਥੇ ਚੱਲ ਰਹੀ ਆ ਨਾ। ਤੇ ਹਰ ਥਾਂ ਤੁਹਾਨੂੰ ਜਿਹੜੀਆਂ ਢੇਰ ਐਵੇਂ ਗੁਆਰੇ ਦੀ ਫਸਲ ਦੇ ਲੱਗੇ ਹੋਏ ਮਿਲ ਜਾਣਗੇ। ਤੇ ਉਹ ਅੰਕਲ ਜੀ ਵੀ ਕਟਾਈ ਕਰ ਰਹੇ ਨੇ ਗੁਆਰੇ ਦੀ ਫਸਲ ਦੀ। ਰਾਜਸਥਾਨ ਰੋਡਵੇਜ਼। ਤੇ ਆਪਾਂ ਰਾਜਸਥਾਨ ਦੇ ਪਿੰਡ ਦੁਜਰਾਨਾ ਦੇ ਵਿੱਚ ਦੀ ਲੰਘ ਰਹੇ ਹਾਂ ਨਾ। ਤੇ ਆਹ ਬੱਸ ਸਟਾਪ ਆ ਦੁਜਰਾਨਾ ਦਾ। ਤੇ ਪਰਲੇ ਸਾਈਡ ਜਿਹੜਾ ਟੋਭਾ ਬਣਿਆ ਹੋਇਆ ਨਾ ਦੁਰਜਨਾ ਦਾ। ਤੇ ਜਿੱਦਣ ਦੇ ਆਪਾਂ ਸਫ਼ਰ ਦੇ ਵਿੱਚ ਤੁਰੇ ਆ, ਆਪਾਂ ਜਿਹੜਾ ਆਪਾਂ ਨੂੰ ਪਹਿਲਾ ਟੋਲ ਮਿਲਿਆ ਨਾ ਰਾਜਸਥਾਨ ਦੇ ਵਿੱਚ, ਰਾਜਸਥਾਨ ਦੇ ਵਿੱਚ 1 ਕਿਲੋਮੀਟਰ ਦੀ ਦੂਰੀ ਤੇ ਜਿਹੜਾ ਟੋਲ ਬਣਿਆ ਹੋਇਆ, ਤੇ ਆਹ ਤੁਸੀਂ ਫੇਰ ਦੇਖ ਸਕਦੇ ਹੋ ਨਾ। ਤੇ ਜਿਹੜੇ ਇੱਥੇ ਬਲਦ ਰੇੜੇ ਵੀ ਚੱਲਦੇ ਨੇ ਹਨਾ, ਕੱਲੇ ਊਂਠ ਰੇੜੇ ਨਹੀਂ, ਬਲਦ ਰੇੜੇ ਵੀ ਚੱਲਦੇ ਨੇ ਪੰਜਾਬ ਦੀ ਤਰ੍ਹਾਂ। ਪੰਜਾਬ ਦੇ ਪਿੰਡਾਂ ਦੀ ਤਰ੍ਹਾਂ ਹੀ ਜਿਹੜੇ ਉਰੇ ਪਿੰਡ ਬਣੇ ਹੋਏ ਨੇ, ਉਵੇਂ ਦੇ ਪਿੰਡ ਨੇ ਹਨਾ। ਆਹ ਰੋਡ ਦੀ ਪਰਲੀ ਸਾਈਡ ਜਿਹੜਾ ਪਿੰਡ ਬਣਿਆ ਹੋਇਆ ਦੁਰਜਨਾ। ਤੇ ਸਾਹਮਣੇ ਜਿਹੜਾ ਬੋਰਡ ਆਇਆ ਹਨਾ, ਤਾਰਾ ਨਗਰ ਹੈਗਾ 53 ਕਿਲੋਮੀਟਰ, ਸਾਵਾ ਕਸਬਾ ਹੈਗਾ 17 ਤੇ ਦੀਰਵਾਸ ਬੜਾ 25 ਕਿਲੋਮੀਟਰ। ਤੇ ਆਪਾਂ ਸਾਵਾ ਸਾਹਿਬ ਦੀ ਵੱਲ ਜਾਣਾ ਹਨਾ। ਸਾਵਾ ਕਸਬਾ ਤਕਰੀਬਨ 17 ਕਿਲੋਮੀਟਰ ਦੀ ਦੂਰੀ ਤੇ ਸਥਿਤ ਆ। ਤੇ 17 ਕਿਲੋਮੀਟਰ ਦਾ ਸਫ਼ਰ ਜਿਹੜਾ ਆਪਣਾ ਰਹਿ ਗਿਆ ਨਾ। ਤੇ ਆਪਾਂ ਗੁਰਦੁਆਰਾ ਸਾਵਾ ਸਾਹਿਬ ਦੇ ਵਿੱਚ ਰੁਕਾਂਗੇ, ਦਰਸ਼ਨ ਕਰਕੇ, ਲੰਗਰ ਪਾਣੀ ਛਕ ਕੇ ਫਿਰ ਅੱਗੇ ਦਾ ਸਫ਼ਰ ਜਿਹੜਾ ਆਪਾਂ ਤੈਅ ਕਰਾਂਗੇ। ਤੇ ਟੋਲ ਗੇਟ ਹੈਗਾ ਜੀ 500 ਮੀਟਰ ਦੀ ਦੂਰੀ ਤੇ। ਤੇ ਉਹ ਸਾਹਮਣੇ ਆਪਾਂ ਨੂੰ ਟੋਲ ਦਿਖ ਰਿਹਾ ਨਾ।
ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਜਿਹੜਾ ਟੋਲ ਪਲਾਜ਼ਾ ਹਨਾ। ਤੇ ਇਕੱਲੇ ਜਿਹੜੇ ਪੰਜਾਬ ਦੇ ਬੰਦੇ ਹੀ ਜੁਗਾੜੂ ਨਹੀਂ ਹੈਗੇ ਹਨਾ, ਤੇ ਰਾਜਸਥਾਨ ਦੇ ਲੋਕ ਵੀ ਜਿਹੜੇ ਜੁਗਾੜੂ ਨੇ। ਜੀਪ ਦੇ ਮਗਰ ਹੀ ਜਿਹੜੀ ਲੈਂਟਰ ਵਾਲੀ ਮਸ਼ੀਨ ਪਾਈ ਹੋਈ ਆ ਬਾਈਆਂ ਦੀ। Rajasthan State Highway Authority, Durjana toll plaza. Durjana ਦਾ ਜਿਹੜਾ ਟੋਲ ਪਲਾਜ਼ਾ ਕ੍ਰਾਸ ਕਰ ਰਹੇ ਹਾਂ ਆਪਾਂ। ਆਲੇ ਦੁਆਲੇ ਦਾ ਵਿਊ ਕੁਝ ਇਸ ਤਰ੍ਹਾਂ ਦਾ, ਆਲੇ ਦੁਆਲੇ ਖੇਤਾਂ ਦੀ ਨੁਹਾਰ ਤੇ ਵਿਚਾਲੋਂ ਦੀ ਲੰਘਦਾ ਹੋਇਆ ਰੋਡ। ਆਪਾਂ ਜਿਹੜਾ ਟੋਲ ਪਲਾਜ਼ੇ ਤੋਂ 100 ਕੁ ਕਦਮ ਦੀ ਦੂਰੀ ਤੇ ਰੁਕੇ ਆ ਹਨਾ। ਤੇ ਇੱਥੇ ਜਿਹੜੇ ਆਪਣੇ ਜੈਕਟਾਂ ਪਾਈਆਂ ਹੁੰਦੀਆਂ, ਸਵੇਰੇ ਜਿਹੜਾ ਠੰਡਾ ਮੌਸਮ ਸੀਗਾ ਨਾ, ਤੇ ਹੁਣ ਧੁੱਪ ਬਹੁਤ ਤੇਜ਼ ਹੋ ਗਈ। ਤੇ ਇੱਥੇ ਹੁਣ ਜਿਹੜੀਆਂ ਜੈਕਟਾਂ ਉਤਾਰਦੇ ਆ ਤੇ ਇਹਨਾਂ ਨੂੰ ਜਿਹੜਾ ਬੈਗ ਦੇ ਵਿੱਚ ਰੱਖਦੇ ਆ ਨਾ। ਗਰਮੀ ਆਉਣ ਲੱਗ ਗਈ ਸੀ, ਗਰਮੀ ਹੋ ਗਈ, ਧੁੱਪ ਖਾਸੀ ਹੋ ਗਈ ਹੈ ਨਾ। ਹਾਂਜੀ ਸੁਖਪ੍ਰੀਤ।
ਹਵਾ ਜਿਹੜੀ ਆ ਚੱਲ ਰਹੀ ਹੈ, ਮੇਰਾ ਜੀ ਕਰਦਾ ਵੀ ਮੈਟ ਸਿੱਟ ਕੇ ਇੱਥੇ ਸੌਂ ਜਾਈਏ। ਹਵਾ ਘੈਂਟ ਆ।
ਕੋਈ ਨਹੀਂ, ਸਾਵਾ ਸਾਹਿਬ ਰਹਿ ਗਿਆ, 15 ਤੋਂ 16 ਕਿਲੋਮੀਟਰ ਦੀ ਦੂਰੀ ਆ, ਉੱਥੇ ਜਾ ਕੇ ਰੁਕਦੇ ਆ ਹਨਾ। 10 ਮਿੰਟ ਆਰਾਮ ਕਰ ਲਾਂਗੇ ਨਾਲੇ ਉੱਥੇ, ਕੋਈ ਚੱਕਰ ਨਹੀਂ। ਤੇ ਐਵੇਂ ਦੇ ਉੱਚੇ ਨੀਵੇਂ ਰਸਤੇ ਆਉਂਦੇ ਨੇ ਨਾ, ਕਈ ਵਾਰ ਜਿਹੜੀ ਕਾਫੀ ਚੜ੍ਹਾਈ ਆ ਜਾਂਦੀ ਆ ਤੇ ਫਿਰ ਨਿਮਾਣ ਆ ਜਾਂਦੀ ਆ। ਤੇ ਇੱਧਰ ਜਿਹੜਾ ਸੂਏ ਦਾ ਕੰਮ ਚੱਲ ਰਿਹਾ, ਰਾਜਸਥਾਨ ਦੇ ਵਿੱਚ ਵੀ ਪੰਜਾਬ ਦੀ ਤਰ੍ਹਾਂ ਜਿਹੜੇ ਸੂਏ ਪੱਕੇ ਕਰ ਰਹੇ ਨੇ ਹਨਾ। ਤੇ ਆਹ ਦੇਖੋ ਜੀ, ਇਸ ਤਰ੍ਹਾਂ ਜਿਹੜਾ ਸੂਇਆਂ ਨੂੰ ਪੱਕਾ ਕੀਤਾ ਜਾਂਦਾ ਇੱਧਰ ਰਾਜਸਥਾਨ ਦੇ ਵਿੱਚ ਵੀ। ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਜਿਹੜੀ ਲੇਬਰ ਕੰਮ ਕਰ ਰਹੀ ਆ ਨਾ, ਤੇ ਸੂਏ ਨੂੰ ਪੱਕੇ ਕਰਨ ਦਾ ਜਿਹੜਾ ਕੰਮ ਚੱਲ ਰਿਹਾ। ਤੇ ਇਹ ਸਾਰਾ ਪਾਣੀ ਜਿਹੜਾ ਖੇਤਾਂ ਤੱਕ ਪਹੁੰਚਾਇਆ ਜਾਣਾ ਨਾ। ਤੇ ਸਾਹਮਣੇ ਬੋਰਡ ਆਇਆ ਜੀ ਖੋਪੜਾ, ਪਿੰਡ ਦਾ ਨਾਮ ਆ ਖੋਪੜਾ, ਤੇ 1 ਕਿਲੋਮੀਟਰ ਦੀ ਦੂਰੀ ਤੇ ਆ ਖੋਪੜਾ। ਤੇ ਸਾਹਮਣੇ ਜਿਹੜੀਆਂ ਭੇਡਾਂ ਬੱਕਰੀਆਂ ਵਾਲੇ ਭੇਡਾਂ ਨੂੰ ਜਿਹੜੇ ਚਾਰ ਰਹੇ ਨੇ, ਭੇਡਾਂ ਤੇ ਬੱਕਰੀਆਂ ਨੂੰ ਹਨਾ। ਤੇ ਇੱਧਰ ਆਪਣੇ ਪਿਛਲੇ ਪਾਸੇ ਇੱਕ ਗੱਡੀ ਜਿਹੜੀ ਜਲੀ ਹੋਈ ਦਿਖਾਈ ਦੇ ਰਹੀ ਹੋਊਗੀ ਤੁਹਾਨੂੰ ਹਨਾ। ਜਾਂ ਤਾਂ ਇਹਦਾ ਐਕਸੀਡੈਂਟ ਹੋਇਆ ਜਾਂ ਗੱਡੀ ਫਿਰ ਓਵਰਹੀਟ ਹੋ ਗਈ ਹੋਊਗੀ ਹਨਾ। ਤੇ ਆਹ ਦੇਖੋ ਜਿਹੜੀ ਗੱਡੀ ਪੂਰੀ ਜਲੀ ਹੋਈ ਆ, ਤੇ ਗੱਡੀ ਮੈਨੂੰ ਐਂ ਲੱਗਦੀ ਆ ਜਿਵੇਂ ਆਲਟੋ ਹੁੰਦੀ ਆ, ਸਲੈਰੀਓ ਵੀ ਹੋ ਸਕਦੀ ਆ। ਤੇ ਆਹ ਦੇਖੋ, ਤੁਸੀਂ ਦੇਖੋ ਜਿਹੜੀ ਗੱਡੀ ਪੂਰੀ ਜਲ ਗਈ ਹੈ ਨਾ, ਜਿਹੜੇ ਟਾਇਰਾਂ ਦੀਆਂ ਤਾਰਾਂ ਨੇ ਉਹ ਵੀ ਵੀਲਾਂ ਦੇ ਉੱਤੇ ਲੱਗੀਆਂ ਹੋਈਆਂ ਨੇ। ਆਹ ਦੇਖੋ, ਤੇ ਟਾਇਰਾਂ ਦੇ ਵਿੱਚ ਜਿਹੜੀਆਂ ਤਾਰਾਂ ਹੁੰਦੀਆਂ ਨੇ, ਪੂਰੇ ਟਾਇਰ ਜਿਹੜੇ ਇੱਥੇ ਐਵੇਂ ਹੀ ਜਲ ਗਏ ਸਾਰਾ, ਪੂਰੀ ਦੀ ਪੂਰੀ ਸ਼ੀਟਾਂ ਹਨਾ, ਟਾਇਰ, ਸਟੀਅਰਿੰਗ, ਸਾਰਾ ਜਿਹੜਾ ਪਲਾਸਟਿਕ ਦਾ ਸਾਰਾ ਸਮਾਨ ਸੀ ਸਾਰਾ ਜਲ ਗਿਆ। ਤੇ ਇੰਜਣ ਉੱਕਣੇ ਪਿਆ।
ਆਹ ਦੇਖੋ ਜੀ। ਹਾਂ ਸੁਖਪ੍ਰੀਤ, ਬੰਦੇ ਬਚ ਗਏ ਹੋਣਗੇ ਬਾਈ? ਜੇ ਤਾਂ ਗੱਡੀ ਨੂੰ, CNG ਵਾਲੀ ਗੱਡੀ ਆ ਬਾਈ, ਉਹ ਪਿੱਛੇ ਸਿਲੰਡਰ ਵੀ ਪਿਆ ਹਨਾ। ਜੇ ਤਾਂ ਬਾਈ ਗੱਡੀ ਥੋੜੀ ਪਹਿਲਾਂ ਸਟਾਰਟ ਹੋਈ ਹੋਊਗੀ ਹਨਾ, ਥੋੜੀ ਅੱਗ ਲੱਗੀ ਹੋਊ ਜਦੋਂ, ਤਾਂ ਸ਼ਾਇਦ ਬੰਦੇ ਨਿਕਲ ਗਏ ਹੋਣ, ਕਿਉਂਕਿ ਟਾਕੀਆਂ ਖੁੱਲੀਆਂ ਵੀ ਨੇ ਹਨਾ। ਬਾਕੀ ਪਤਾ ਨਹੀਂ ਯਾਰ। ਤੇ ਪਰ ਜੇਕਰ ਐਕਸੀਡੈਂਟ ਜਾਂ ਕੁਝ ਵੀ ਹੋਇਆ ਨਾ, ਐਕਸੀਡੈਂਟ ਹੋਇਆ ਤਾਂ ਬਹੁਤ ਖਤਰਨਾਕ ਜਿਹੜਾ ਐਕਸੀਡੈਂਟ ਹੋਇਆ ਹੋਇਆ ਉਰੇ ਹਨਾ, ਜਿਹਦੇ ਵਿੱਚ ਜਿਹੜੀ ਗੱਡੀ ਉਹ ਜਲ ਗਈ। ਤੇ ਖੋਪੜਾ ਪਿੰਡ ਦੀ 1 ਕਿਲੋਮੀਟਰ ਦੀ ਦੂਰੀ ਤੇ ਖੜੇ ਆ ਨਾ, 1 ਕਿਲੋਮੀਟਰ ਅੱਗੇ ਜਿਹੜਾ ਪਿੰਡ ਆ ਖੋਪੜਾ।
ਹਾਂਜੀ ਬਾਈ।
ਹਾਂਜੀ ਸੁਖਪ੍ਰੀਤ।
ਗਰਮੀ ਪੂਰੀ ਆ ਬਾਈ ਅੱਜ, ਕੱਲ ਨੂੰ ਜ਼ਿਆਦਾ ਗਰਮੀ ਆ ਕੁਛ। ਇੱਥੇ ਪਹੁੰਚ ਗਏ ਨਾ ਰਾਜਸਥਾਨ 'ਚ, ਇੱਥੇ ਟੈਂਪਰੇਚਰ ਵੱਧ ਆ ਆਪਣੇ ਪੰਜਾਬ ਨਾਲੋਂ। ਪੰਜਾਬ 'ਚ ਖੈਰ ਫਰਕ ਆ। ਉਹ ਵੀ ਹੀ ਧੁੱਪ ਆ ਉਰੇ। ਇੱਕ ਐਨਕਾਂ ਮੇਰੀਆਂ ਪਤਾ ਨਹੀਂ ਕਿੱਥੇ ਗਈਆਂ, ਪਤਾ ਨਹੀਂ ਰਹਿ ਰੂ ਗਈਆਂ ਕਿਤੇ, ਲੱਭੀਆਂ ਨਹੀਂ ਮੁੜ ਕੇ।
ਕਈ ਵਾਰ ਆਪਾਂ ਰੱਖ ਰੁੱਖ ਕੇ ਭੁੱਲ ਜਾਂਦੇ ਯਾਰ ਕਿਤੇ।
ਐਨਕਾਂ ਲਵਾਂਗੇ ਯਾਰ ਇੱਥੋਂ ਕਿਤੋਂ, ਚੂਰੂ ਚੂਰੂ ਤੋਂ ਜਾਂ ਕੋਈ ਰਾਹ 'ਚ ਕੋਈ ਹੋਰ ਸ਼ਹਿਰ ਆਇਆ, ਉੱਥੋਂ ਲਵਾਂਗੇ। ਨਾਲੇ ਯਾਰ ਪਾਣੀ ਭਰਦੇ ਪਏ ਇੱਥੋਂ, ਭਰਾ ਲਾ ਇੱਥੋਂ ਕਿਤੋਂ।
ਹਾਂ, ਦੇਖਦੇ ਆਪਾਂ ਉੱਥੇ ਅੱਗੇ ਪੈਟਰੋਲ ਪੰਪ ਆ ਜੂ, ਨਹੀਂ ਕਿਸੇ ਦੇ ਉੱਥੋਂ ਲੈ ਲਾਂਗੇ, ਕੋਈ ਦੁਕਾਨ ਦਕੂਨ ਆਊਗੀ ਨਾ, ਉੱਥੋਂ ਪਾਣੀ ਦੀ ਜਿਹੜੀ ਬੋਤਲ ਆਪਾਂ ਲੈ ਲਾਂਗੇ ਹਨਾ।
ਚੱਲ ਵੀ ਨੌਜਵਾਨਾਂ।
ਤੇ ਇੱਧਰ ਸਾਹਮਣੇ ਤੁਸੀਂ ਦੇਖ ਰਹੇ ਹੋ ਟਰੈਕਟਰ ਨਾਲ ਜਿਹੜੀ ਬਿਜਾਈ ਕਰ ਰਹੇ ਨੇ ਕਿਸਾਨ ਹਨਾ ਆਪਣੇ ਖੇਤ ਦੇ ਵਿੱਚ। ਤੇ ਸਾਹਮਣੇ ਜੀ ਆਪਣੇ ਬੋਰਡ ਆਇਆ ਹਨਾ। ਤੇ ਪਹਿਲਾਂ ਇੱਧਰ ਦੇਖੋ ਤੁਸੀਂ, ਪਰਾਲੀ ਓ ਪਰਾਲੀ ਪਈ ਆ ਨਾ ਰਾਜਸਥਾਨ ਦੇ ਵਿੱਚ। ਉਹ ਸਾਹਮਣੇ ਜਿਹੜਾ ਪਰਾਲੀ ਦਾ ਟੋਕਾ ਕਰ ਰਹੇ ਨੇ ਨਾ, ਬਹੁਤ ਜਿਹੜੀ ਪਰਾਲੀ ਪਈ ਆ ਇੱਥੇ ਆਲੇ ਦੁਆਲੇ। ਤੇ ਸਾਹਮਣੇ ਬੋਰਡ ਆਇਆ, ਬਾਦਰਾ ਇੱਥੋਂ ਇੱਧਰਲੇ ਪਾਸੇ 49 ਕਿਲੋਮੀਟਰ, ਧੀਰ ਬਾਂਸਵਾੜਾ 7 ਤੇ ਤਾਰਾ ਨਗਰ ਜਿਹੜਾ 37 ਕਿਲੋਮੀਟਰ ਰਹਿ ਗਿਆ ਹੁਣ। ਤੇ ਸਾਵਾ ਸਾਹਿਬ ਗੁਰਦੁਆਰਾ ਇੱਥੋਂ ਹੈਗਾ ਜੀ 1.5-2 ਕਿਲੋਮੀਟਰ ਦੀ ਦੂਰੀ ਤੇ ਸਥਿਤ ਆ। ਤੇ ਫਿਰ ਜਿਹੜਾ ਇਹ ਪਰਾਲੀ ਦਾ ਟੋਕਾ ਕਰਕੇ ਐਵੇਂ ਗੱਡੀਆਂ ਭਰ ਕੇ ਭੇਜਦੇ ਨੇ ਅੱਗੇ ਹਨਾ। ਤੇ ਆਪਣੇ ਸਾਹਮਣੇ ਜਿਹੜਾ ਟੈਂਪੂ ਭਰਿਆ ਹੋਇਆ ਪੂਰਾ ਨਾ ਪਰਾਲੀ ਦੇ ਟੋਕੇ ਦਾ। ਤੇ ਇੱਧਰ ਦੇਖੋ ਤੁਸੀਂ, ਜਿਹੜੀ ਗੱਡੀ ਤੁੰਨ ਤੁੰਨ ਕੇ ਭਰ ਰਹੇ ਨੇ, ਬਾਈ ਹੁਣੀ ਆਪਣਾ ਹੱਥ ਹਿਲਾ ਰਹੇ ਨੇ। ਤੇ ਆਹ ਦੇਖੋ ਜਿਹੜੀ ਗੱਡੀ ਭਰ ਰਹੇ ਨੇ ਹਨਾ। ਤੇ ਇੱਥੇ ਜਿਹੜਾ ਤੁਹਾਨੂੰ ਆਪਾਂ ਨੇ ਦੱਸਿਆ ਨਾ ਪਰਾਲੀ ਦੀ ਟੋਕਾ ਕਰਦੇ ਨੇ, ਤੇ ਇੱਥੋਂ ਜਿਹੜੀ ਤੂੜੀ ਲੈ ਕੇ ਜਾਂਦੇ ਨੇ ਨਾ ਬਾਈ, ਤੇ ਆਹ ਬਾਈ ਨੇ ਆਪਾਂ ਨੂੰ ਹਾਕ ਮਾਰ ਕੇ ਰੋਕਿਆ ਨਾ। ਤੇ ਬਾਈ ਨੇ ਜਿਹੜਾ ਆਪਣਾ YouTube channel ਲਿਆ। ਕੀ ਨਾਮ ਆ ਬਾਈ ਜੀ ਆਪਣਾ? अमजद खान। यहाँ के रहने वाले हो? कौन सा गाँव? सावा के रहने वाले ਹੋ। ਤੇ ਬਾਈ ਨੇ ਜਿਹੜਾ ਆਪਾਂ ਨੂੰ ਹਾਕ ਮਾਰ ਕੇ ਕਹਿੰਦੇ ਵੀ ਸਾਨੂੰ YouTube channel ਦੇ ਕੇ ਜਾ। ਤੇ ਇੱਥੇ ਬਾਈ ਪਰਾਲੀ ਦਾ ਹੀ ਕੰਮ ਕਰਦੇ ਹੋ ਤੁਸੀਂ?
ਪਰਾਲੀ ਦਾ ਕੰਮ।
ਅੱਛਾ, ਗੱਡੀ ਚਲਾਉਂਦੇ ਹੋਵੋਗੇ ਤੁਸੀਂ?
ਨਹੀਂ, ਇਹ ਆਪਣਾ ਕੰਮ।
ਅੱਛਾ, ਅੱਛਾ, ਤੁਸੀਂ ਆਪ ਜਿਹੜੀ ਪਰਾਲੀ ਖਰੀਦ ਕੇ ਤੇ ਫਿਰ ਉਹ ਟੋਕਾ ਕਰਕੇ ਜਿਹੜੀ ਅੱਗੇ ਵੇਚਦੇ ਹੋ, ਹਨਾ?
ਹਾਂ।
ਠੀਕ ਹੈ ਜੀ, ਚਲੋ ਠੀਕ ਆ ਬਾਈ, ਮਿਲਦੇ ਆ ਫਿਰ ਪੁਸ਼ਕਰ ਦੇ ਮੇਲੇ।
ਠੀਕ ਬਾਈ, ਠੀਕ।
ਤੇ ਬਾਈ ਨੇ ਆਪਾਂ ਨੂੰ ਦੱਸਿਆ, ਕਹਿੰਦਾ ਵੀ ਅਸੀਂ ਵੀ ਜਿਹੜਾ ਪੁਸ਼ਕਰ ਮੇਲੇ ਜਾ ਰਹੇ ਆ ਨਾ, ਤੇ ਕਹਿੰਦਾ ਵੀ ਉੱਥੇ ਇਕੱਠੇ ਹੋਵਾਂਗੇ ਨਾ। ਚਲੋ ਮਿਲਦੇ ਆ ਬਾਈ ਫਿਰ ਪੁਸ਼ਕਰ ਮੇਲੇ ਨਾ। ਠੀਕ ਆ, ਧੰਨਵਾਦ ਬਾਈ ਗੱਲਬਾਤ।
ਧੰਨਵਾਦ ਬਾਈ।
ਤੇ ਸ਼ਹੀਦ ਭਗਤ ਸਿੰਘ ਚੌਂਕ ਸਾਵਾ। ਤੇ ਸਾਵਾ ਸਾਹਿਬ ਪਹੁੰਚ ਚੁੱਕੇ ਆਪਾਂ ਹਨਾ। ਤੇ ਇੱਥੇ ਜਿਹੜਾ ਆਪਾਂ ਨੇ ਪਹਿਲਾਂ ਵੀ ਜਿਹੜਾ ਸਫ਼ਰ ਕਰਿਆ ਸੀ ਨਾ, ਇੱਧਰ ਘੁੰਮੇ ਹੋਏ ਆਪਾਂ ਇੱਕ ਵਾਰ, ਜਿਹੜਾ ਮੋਟਰਸਾਈਕਲ ਤੇ ਵੀ ਪਹੁੰਚੇ ਹੋਏ ਹਾਂ ਨਾ।
राजस्थान में कहाँ कहाँ विजिट हो गया?
हाँ जी, राजस्थान में हम जा रहे हैं पुष्कर। हाँ जी, हाँ जी।
कब के चले हुए हो, कहाँ से चले हुए हो?
हमें ये आज चौथा दिन है।
अच्छा, कहाँ से चले थे आप?
हाँ।
कहाँ से चले हो आप?
पंजाब, फतेहगढ़ साहब।
बढ़िया।
क्या नाम है भैया आपका? यहाँ के सावा के ही हो? ठीक है, ठीक है, चलो ठीक है, धन्यवाद भाई। ਤੇ ਆਪਾਂ ਜਿਹੜਾ ਸਾਵਾ ਸਾਹਿਬ ਪਹੁੰਚ ਗਏ ਨਾ, ਤੇ ਇਹ ਸਾਰਾ ਬਾਜ਼ਾਰ ਆ ਜੀ ਸ਼ਹਿਰ ਸਾਵਾ ਦਾ। ਤੇ ਹੁਣ ਆਪਾਂ ਜਿਹੜਾ ਗੁਰਦੁਆਰਾ ਸਾਹਿਬ ਦੀ ਵੱਲ ਚੱਲਦੇ ਆ, ਬਿਲਕੁਲ ਨਜ਼ਦੀਕ ਆ, ਆਹ ਸਾਹਮਣੇ ਜਿਹੜਾ ਰਸਤਾ ਜਾਂਦਾ। ਤੇ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਪਹੁੰਚੀਆਂ ਹੋਈਆਂ ਨੇ ਗੁਰਦੁਆਰਾ ਸਾਵਾ ਸਾਹਿਬ ਜੀ। ਸੁਖਪ੍ਰੀਤ। ਹਾਂ, ਤੇ ਕਿੰਨਾ ਟਾਈਮ ਲੱਗ ਗਿਆ ਬਾਈ ਆਪਾਂ ਨੂੰ?
ਆਪਾਂ 7:30 ਤੁਰੇ ਸੀ ਉੱਥੋਂ, ਆਪਣੇ ਨੌਹਰ ਤੋਂ। 40-45 ਕਿਲੋਮੀਟਰ ਕੱਢਿਆ ਸਫ਼ਰ ਆਪਾਂ ਪਹਿਲਾਂ ਹੁਣ।
ਤੇ ਕਿੰਨਾ ਸਮਾਂ ਲੱਗ ਗਿਆ ਬਾਈ ਆਪਾਂ ਨੂੰ?
8, 9।
11:30 ਹੋ ਗਏ।
4 ਘੰਟੇ ਲੱਗ ਗਏ।
4 ਘੰਟੇ ਦੇ ਵਿੱਚ ਜਿਹੜਾ ਅਸੀਂ ਗੁਰਦੁਆਰਾ ਸੋਹਾਵਾ ਸਾਹਿਬ ਪਹੁੰਚ ਗਏ ਨਾ।
ਤੇ ਲੰਗਰ ਛਕਦੇ ਹਾਂ ਹੁਣ।
ਆਪਾਂ ਦਰਸ਼ਨ ਕਰਨ ਦੇ ਲਈ ਪਹੁੰਚ ਚੁੱਕੇ ਹਾਂ ਗੁਰਦੁਆਰਾ ਸੋਹਾਵਾ ਸਾਹਿਬ, ਰਾਜਸਥਾਨ, ਪਾਤਸ਼ਾਹੀ 10ਵੀਂ। ਤੇ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ ਇਹ। ਤੇ ਇੱਥੇ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੇ ਮਾਲਵੇ ਦਾ ਕਾਲ ਜਿਹੜਾ ਛੱਡਿਆ ਸੀਗਾ ਹਨਾ। ਤੇ ਆਪਾਂ ਹੁਣ ਜਿਹੜੇ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹਾਂ ਤੇ ਚੱਲਦੇ ਹਾਂ ਅੰਦਰ।
ਆਪਾਂ ਸੋਹਾਵਾ ਸਾਹਿਬ ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਆਏ ਹਾਂ ਤੇ ਇਹ ਜਿਹੜਾ ਸਥਾਨ ਆ 10ਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸੰਬੰਧਿਤ ਹੈ, ਜਿਹੜਾ ਇੱਥੇ ਬੋਰਡ ਤੇ ਇਤਿਹਾਸ ਲਿਖਿਆ ਹੋਇਆ। ਤੇ ਗੁਰੂ ਸਾਹਿਬ ਨੇ ਇੱਥੇ ਆ ਕੇ ਮਾਲਵੇ ਦਾ ਕਾਲ ਜਿਹੜਾ ਉਹ ਛੱਡਿਆ ਸੀ। ਜਦੋਂ ਗੁਰੂ ਸਾਹਿਬ ਨੇ ਆਪਣਾ ਕਮਰ ਕਸਾ ਖੋਲ੍ਹਿਆ ਤਾਂ ਇੱਥੇ ਮਾਲਵੇ ਦਾ ਕਾਲ ਜਿਹੜਾ ਉਹ ਛੱਡਿਆ ਸੀਗਾ। ਤੇ ਜਿਹੜਾ ਤੁਸੀਂ ਪਿੱਛੇ ਰੁੱਖ ਦੇਖ ਰਹੇ ਹੋ, ਇਹ ਇਤਿਹਾਸਕ ਰੁੱਖ ਹੈ। ਪਹਿਲਾਂ ਇੱਥੇ ਇੱਕ ਜੰਡ ਦਾ ਰੁੱਖ ਹੁੰਦਾ ਸੀ। ਜਦੋਂ ਗੁਰੂ ਸਾਹਿਬ ਨੇ ਉਰੇ ਮਾਲਵੇ ਦਾ ਕਾਲ ਛੱਡਿਆ ਤਾਂ ਇਹ ਜੰਡ ਤੋਂ ਫਿਰ ਪਿੱਪਲ ਬਣ ਗਿਆ। ਤੇ ਗੁਰੂ ਸਾਹਿਬ ਨੇ ਕਿਹਾ ਸੀ ਵੀ ਜਿਵੇਂ ਜਿਵੇਂ ਕਾਲ ਜਿਹੜਾ ਉਹ ਖਤਮ ਹੋਊਗਾ, ਉਵੇਂ ਉਵੇਂ ਜੰਡ ਖਤਮ ਹੋਈ ਜਾਊ, ਪਿੱਪਲ ਜਿਹੜਾ ਉਹ ਵਧੀ ਜਾਊਗਾ। ਇਹ ਤੁਸੀਂ ਹੁਣ ਦਰਸ਼ਨ ਕਰ ਰਹੇ ਹੋ ਜਿਹੜੇ, ਇਹ ਪੁਰਾਤਨ ਪਿੱਪਲ ਹੈ ਇੱਥੇ ਇਤਿਹਾਸਕ ਦਰਬਾਰ ਸਾਹਿਬ ਦੇ ਪਿਛਲੇ ਵਾਲੇ ਪਾਸੇ। ਇਹ ਸਾਰਾ ਇਤਿਹਾਸ ਹੈ ਜੀ ਇਹ ਅਸਥਾਨ ਦਾ।
ਵਾਹਿਗੁਰੂ, ਵਾਹਿਗੁਰੂ
ਤੇ ਆਪਾਂ ਨੇ ਸਫ਼ਰ ਜਿਹੜਾ ਹੁਣ ਸ਼ੁਰੂ ਕੀਤਾ ਸੀ ਸਾਵਾ ਸਾਹਿਬ ਤੋਂ, ਤੇ ਰਸਤੇ ਦੇ ਵਿੱਚ ਬੋਰਡ ਆਇਆ, ਬਾਲੇਰੀ ਹੈਗੀ 38, ਚੂਰੂ 73 ਤੇ ਜੈਪੁਰ ਜਿਹੜਾ 265 ਕਿਲੋਮੀਟਰ ਦੀ ਦੂਰੀ ਤੇ ਆ ਹਨਾ। ਚਲੋ ਦੇਖਦੇ ਹਾਂ ਹੁਣ ਵੀ ਕਿੰਨੇ ਕਿਲੋਮੀਟਰ ਤੇ ਜਾ ਕੇ ਜਿਹੜਾ ਅੱਜ ਰੁਕਾਂਗੇ ਹਨਾ। ਤੇ ਇੱਥੋਂ ਜਿਹੜੀ ਚੂਰੂ ਸ਼ਹਿਰ ਦੀ ਦੂਰੀ ਆ 73 ਕਿਲੋਮੀਟਰ ਦੂਰ ਜਿਹੜਾ ਚੂਰੂ ਸ਼ਹਿਰ ਹੈ ਜੀ। ਤੇ ਚੂਰੂ ਦੀ ਵੱਲ ਕਹਿੰਦੇ ਜਿਹੜੇ ਨੌਜਵਾਨਾਂ ਨੇ ਸਾਇਕਲ ਸਿੱਧੇ ਕਰਤੇ। ਤੇ ਆਲੇ ਦੁਆਲੇ ਖੇਤਾਂ ਦਾ ਦ੍ਰਿਸ਼ ਕੁਝ ਇਸ ਤਰ੍ਹਾਂ ਦਾ ਜੀ ਇੱਥੇ ਰਾਜਸਥਾਨ ਦੇ ਵਿੱਚ। ਤੇ ਯਾਰ ਸਮਾਂ ਜਿਹੜਾ 3:15 ਤੋਂ ਉੱਤੇ ਹੋ ਗਿਆ ਨਾ, 3 ਵੱਜ ਕੇ ਜਿਹੜੇ 20-25 ਮਿੰਟ ਹੋ ਗਏ। ਤੇ ਸੂਰਜ ਦੇਖੋ ਹਲੇ ਵੀ ਜਿਹੜਾ ਪੂਰਾ ਖੜਾ ਹਨਾ। ਤੇ ਜਿਹੜਾ ਦੁਪਹਿਰ ਦਾ ਸਮਾਂ ਹੀ ਲੱਗ ਰਿਹਾ ਹਨਾ, ਜਿਵੇਂ ਆਪਣੇ ਪੰਜਾਬ ਦੇ ਵਿੱਚ ਜਿਹੜੀ ਗਰਮੀ ਹੁੰਦੀ ਆ, ਗਰਮੀ ਦੇ ਦਿਨਾਂ ਵਿੱਚ ਦੁਪਹਿਰਾ ਹੁੰਦਾ, ਉਵੇਂ ਦਾ ਹੀ ਲੱਗ ਰਿਹਾ ਉਰੇ ਹਨਾ ਰਾਜਸਥਾਨ ਦੇ ਵਿੱਚ। ਤੇ ਇੱਥੇ ਭਾਈ ਕਹਿੰਦੇ ਵੀ ਜਿਹੜੀ ਧੁੱਪ ਵੱਧ ਹੁੰਦੀ ਆ। ਚਲੋ ਬਾਕੀ ਦੇਖਦੇ ਆ ਨਾ, ਐਵੇਂ ਹੀ ਤੁਹਾਨੂੰ ਦੱਸਦੇ ਰਵਾਂਗੇ ਰਾਜਸਥਾਨ ਦਾ ਸਾਰਾ ਹਾਲ ਚਾਲ। ਹਨਾ ਬਨਿਆਲਾ ਗਾਉਂ ਦੇ ਵਿੱਚ ਆ ਜੀ, ਤੇ 6 ਕਿਲੋਮੀਟਰ ਬਾਅਦ ਜਿਹੜਾ ਇਹ ਪਿੰਡ ਆਇਆ ਬਨਿਆਲਾ। ਤੇ ਸੱਥ ਦੇ ਵਿੱਚ ਬੈਠੇ ਹੋਏ ਬਜ਼ੁਰਗ ਹੈ ਨਾ। ਰਾਜਸਥਾਨ ਦੇ ਖੇਤਾਂ ਦੇ ਵਿੱਚ ਹੁੰਦੀ ਹੋਈ ਫੁਵਾਰਿਆਂ ਨਾਲ ਸਿੰਚਾਈ। ਤੇ ਜਿਹੜੀ ਬਾਈ ਨੇ ਸਰੋਂ ਬੀਜੀ ਹੋਈ ਆ। ਹਾਂਜੀ।
ਚੂਰੀ ਖਾਣ ਨੂੰ ਜੀ ਕਰਦਾ ਹੈ।
ਚੂਰੀ ਖਾ ਲੈਣੇ ਵੀ ਅੱਗੇ ਹੋ ਗਈ।
ਉਰੇ ਮਿਲੂ ਪਤਾ ਨਹੀਂ।
ਹਾਂ, ਕੋਈ ਨਹੀਂ, ਦੇਖ ਲੈਣੇ ਆ। ਤੇ ਬਾਈ ਜੀ, ਜਿਹੜੀ ਇੱਥੇ ਸਰੋਂ ਦੀ ਫਸਲ ਬੀਜੀ ਹੋਈ ਆ ਨਾ, ਤੇ ਸਾਹਮਣੇ ਜਿਹੜੀ ਫੁਵਾਰੇ ਨਾਲ ਸਿੰਚਾਈ ਹੋ ਰਹੀ ਹੈ, ਤੇ ਬਹੁਤ ਹੀ ਅਨੋਖਾ ਦ੍ਰਿਸ਼।
ਮੇਰਾ ਜੀ ਪਤਾ ਕੀ ਕਰਦਾ ਵੀ ਫੁਹਾਰੇ ਦੇ ਥੱਲੇ ਹੋ ਜਾਈਏ ਜਾ ਕੇ, ਨਹਾ ਲਈਏ।
ਤੇ ਪਤਾ ਕੀ ਹੈ, ਗਰਮੀ ਹੈ ਯਾਰ ਹੁਣ ਹਨਾ।
ਬਾਈ ਗਰਮੀ ਦਾ ਇਹ ਨਹੀਂ ਹੈਗਾ, ਨਵੰਬਰ ਦਾ ਮਹੀਨਾ, ਮੰਨ ਲਾ ਅਕਤੂਬਰ ਨਵੰਬਰ ਸਟਾਰਟ ਹੋਇਆ, ਜੂਨ ਜੁਲਾਈ 'ਚ ਦੇਖ ਲੈ ਕੀ ਬਣਦਾ ਹੋਊ ਇੱਥੇ।
ਤੇ ਪਹਿਲਾਂ ਆ ਕੇ ਗਏ ਆਪਾਂ ਜਦ ਗਰਮੀ ਬਹੁਤ ਸੀਗੀ ਯਾਰ, ਮੋਟਰਸਾਈਕਲ ਤੇ ਗਰਮੀ ਬਹੁਤ ਸੀਗੀ ਹਨਾ।
ਇੱਕ ਤੇ ਉਦੋਂ ਸਾਈਕਲ ਚਲਾਉਣਾ ਪੈ ਜਾਂਦਾ, ਮੂੰਹ ਸੁੱਕਦਾ ਵਾਰ-ਵਾਰ।
ਕੰਮ ਖਰਾਬ ਹੁੰਦਾ ਫਿਰ। ਇੱਕ ਦਿਨ ਦੇ ਵਿੱਚ ਸਿਰਫ 15 ਜਾਂ 20 ਕਿਲੋਮੀਟਰ ਨਿਕਲਦਾ ਉਹ ਟਾਈਮ ਦੇ ਵਿੱਚ। ਤੇ ਇਹ ਨੇ ਜੀ ਰਾਜਸਥਾਨ ਦੇ ਖੇਤ, ਨਿਆਈ ਵਾਲੇ ਖੇਤ। ਸਾਹਮਣੇ ਜਿਹੜਾ ਘਰ ਆ ਤੇ ਉਹਨਾਂ ਦਾ ਹੀ ਖੇਤ ਹੈ ਇਹ।
ਘਰ ਸੋਹਣਾ ਬਣਿਆ ਹੋਇਆ।
ਹਾਂ।
ਰਾਜਸਥਾਨ 'ਚ ਇਹੋ ਜਿਹੇ ਘਰ ਬਹੁਤ ਘੱਟ ਦੇਖਣ ਨੂੰ ਮਿਲਦੇ ਨੇ ਬਾਈ। ਹੈਗੇ ਨੇ ਬਹੁਤ ਨੇ, ਪਰ ਜਿੱਥੇ ਪਿਓਰ ਰਾਜਸਥਾਨ ਆ ਉੱਥੇ ਬਹੁਤ ਘੱਟ ਦੇਖਣ ਨੂੰ ਮਿਲਦੇ ਆ। ਕੋਠੀਆਂ ਪਾਈਆਂ ਹੋਈਆਂ ਨੇ ਬਾਈ ਨੇ ਦੋ ਇੱਕੋ ਜਿਹੀਆਂ।
ਤੇ ਆਪਾਂ ਰੋਡ ਦੇ ਉੱਤੇ ਰੁਕੇ ਹਨਾ, ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਜਿਹੜਾ ਮੰਦਿਰ ਹੈ ਇੱਥੇ, ਹਨਾ, ਤੇ ਐਵੇਂ ਦੇ ਬਹੁਤ ਜਿਹੜੇ ਮੰਦਿਰ ਇੱਥੇ ਰਾਜਸਥਾਨ ਦੇ ਵਿੱਚ ਤੁਹਾਨੂੰ ਮਿਲ ਜਾਣਗੇ, ਹਨਾ। ਤੇ ਇੱਧਰ ਸਾਹਮਣੇ ਜਿਹੜੇ ਭੇਡਾਂ ਬੱਕਰੀਆਂ ਵਾਲੇ ਜਿਹੜੀਆਂ ਆਪਣੀਆਂ ਭੇਡਾਂ ਤੇ ਬੱਕਰੀਆਂ ਜਿਹੜੇ ਚਾਰ ਰਹੇ ਨੇ, ਹਨਾ, ਆਹ ਸਾਹਮਣੇ ਤੁਸੀਂ ਦੇਖ ਰਹੇ ਹੋ। ਤੇ ਇੱਧਰ ਕਿਸਾਨ ਜਿਹੜਾ ਆਪਣੇ ਖੇਤ ਨੂੰ ਵਾਹ ਕੇ ਗਿਆ, ਹਨਾ, ਉਹ ਸਾਹਮਣੇ ਜਿਹੜਾ ਟਰੈਕਟਰ ਲਈ ਜਾ ਰਿਹਾ। ਤੇ ਇੱਧਰ ਜਿਹੜੇ ਆਂਟੀ ਤੇ ਅੰਕਲ ਹੋਣੀ ਜਿਹੜੇ ਆਪਣੇ ਖੇਤਾਂ ਦੇ ਵਿੱਚ ਮੂੰਗਫਲੀ ਦੀ ਖੇਤੀ ਆ ਜੀ ਉਰੇ। ਆਹ ਦੇਖੋ, ਮੂੰਗਫਲੀ ਜਿਹੜੀ ਇਹਨਾਂ ਨੇ ਆਪਣੇ ਖੇਤ ਦੇ ਵਿੱਚੋਂ ਪੱਟੀ ਆ, ਹਨਾ। ਲੈ ਕੇ ਚੱਲਦੇ ਆ, ਅੰਕਲ ਉਹਨਾਂ ਨਾਲ ਕਰਦੇ ਆ ਗੱਲਬਾਤ। ਤੇ ਆਪਾਂ ਜਿਹੜੇ ਅੰਕਲ ਉਹਨਾਂ ਦੇ ਖੇਤਾਂ ਦੇ ਵਿੱਚ ਪਹੁੰਚੇ ਆ ਨਾ, ਤੇ ਅੰਕਲ ਉਹਨਾਂ ਨੇ ਜਿਹੜੀ ਇੱਥੇ ਮੂੰਗਫਲੀ ਦੀ ਫਸਲ ਉਗਾਈ ਹੋਈ ਤੀ ਹੈ ਨਾ, ਇਹ ਹੁਣੇ ਪੱਟੀ ਹੈ ਜੀ ਮੂੰਗਫਲੀ ਤੁਸੀਂ?
हाँ।
ਹੁਣੇ ਪੱਟੀ ਹੈ ਜੀ। ਤੁਹਾਡੇ ਖੇਤ ਨੇ ਅੰਕਲ ਇਹ ਹੈ ਨਾ ਜੀ?
हाँ।
आपके खेत हैं ये?
हाँ, अपना।
अच्छा, यहाँ पे आपने मूंगफली की फसल उगाई हुई थी ना, ये अब की है ना, अभी आपने यहाँ से निकाली है आपने?
अभी निकाली।
ठीक है जी। ते कौन सा गांव है सर आपका?
बनियाला।
बनियाला, ये पीछे वाला जो गांव हम निकल के आए हैं वही?
हाँ, वो पीछे वाला गाँव।
ठीक है, ये आपके खेत है, इतनी दूर आप?
हाँ, वो अपना खेत है, वो 5 बीघा में मूंगफली है।
अच्छा, 5 बीघा में आपने मूंगफली, यहाँ पे ज़्यादातर मूंगफली होती है इस टाइम?
मूंगफली होती है, ग्वारी होती है, बाजरा भी बहुत होता है।
ਉਹ ਜਿਹੜੀ ਗੁਵਾਰੇ ਦੀ ਫਸਲ ਵੀ ਬਹੁਤ ਕੱਟ ਰਹੇ ਤੇ ਆਂਟੀ ਹੁਣੀ, ਹੈ ਨਾ?
बहुत होती है।
ਠੀਕ ਹੈ ਜੀ। ਤੇ ਆਹ ਹੁਣ ਤੁਸੀਂ ਇਹ ਪੂਰੀ ਮੂੰਗਫਲੀ ਜਿਹੜੀ ਪੱਟ ਲਈ ਹੋਣਾ ਨਾ?
हाँ।
ਤੇ ਹੁਣ ਇਸ ਤੋਂ ਬਾਅਦ ਜਿਹੜੀ ਕਿਹੜੀ ਫਸਲ ਬੀਜੋਗੇ ਇੱਥੇ?
सरसों और गेहूं, कणक।
ਠੀਕ ਹੈ ਜੀ। ਇਹ ਤੋਂ ਬਾਅਦ ਹੁਣ ਸਰਸੋਂ ਬੀਜੋਗੇ ਜਾਂ ਕਣਕ?
सरसों और कणक दोनों चीज बीजनी है, चना भी बीजेंगे।
अच्छा, बीच में ही तीनों फसलें एक साथ बीज दोगे आप?
हाँ, बीजते हैं पानी ला के।
ठीक है जी। आप यहाँ पे मैंने देखा है, सुबह हम निकले थे 7-8 बजे, आपके राजस्थान वाले लोग यहाँ 5 बजे अपने खेतों में आ जाते हैं ना?
हाँ।
हाँ, ये मैंने देखा है।
5 बजे आ जाते हैं, 12 बजे बंद कर देते हैं काम को।
रात को 12 बजे तक काम करते हो आप खेतों में?
हाँ।
या दोपहर 12 बजे तक?
दोपहर 12 बजे।
अच्छा, दोपहर 12 बजे बंद कर देते हो।
बंद कर देते हैं। यहाँ पे शाम में 4 बजे आते हैं।
अच्छा, फिर दोबारा शाम में 4 बजे आते हो। ਤੇ ਇੱਥੇ ਜਿਹੜੀ ਧੁੱਪ ਆ ਬਹੁਤ ਪੈਂਦੀ ਹੈ ਨਾ, ਗਰਮੀ ਹੈਗੀ ਹੈ ਜੀ।
हाँ, गर्मी है।
हमारे पंजाब में थोड़ा यहाँ से मौसम अलग है।
हाँ।
और हम साइकिल से आ रहे हैं ना पंजाब से, तो पुष्कर तक जाना है, तो रास्ते में हमने देखा यहाँ दोपहर में बहुत गर्मी है।
हाँ। गर्मी है।
हाँ, जितनी हमारे पूरी गर्मी में होती है उतनी गर्मी है यहाँ।
हाँ, गर्मी है।
ਤੇ ਇਹ ਸੀਗੇ ਅੰਕਲ ਜੀ, ਹਨਾ, ਖੇਤ ਦੇ ਮਾਲਿਕ, ਤੇ ਇਹਨਾਂ ਨਾਲ ਆਪਣੇ ਕੀਤੀ ਗੱਲਬਾਤ। ਆ ਸਾਰੀ ਮੂੰਗਫਲੀ ਤੁਸੀਂ ਦੇਖ ਰਹੇ ਹੋ, ਇਹ ਇਹਨਾਂ ਨੇ ਜਿਹੜੀ ਇਹਨਾਂ ਦੀ ਫਸਲ ਹੁਣ ਇਹਨਾਂ ਨੇ ਇੱਥੋਂ ਮੂੰਗਫਲੀ ਦੀ ਪਟਾਈ ਕਰੀ ਹੈ ਜਿਹੜੀ, ਹਨਾ। ਤੇ ਇਹ ਜਿਹੜੀ ਮੂੰਗਫਲੀ ਨੂੰ ਛਾਂਟ ਰਹੇ ਨੇ, ਵਿੱਚੋਂ ਜਿਹੜਾ ਕੂੜਾ ਕਬਾੜ ਜਾਣੀ ਕਿ ਉਹ ਕੱਢ ਰਹੇ ਨੇ ਹਨਾ। ਤੇ ਪੱਥਰ ਆ, ਜਿਵੇਂ ਪੱਥਰ ਅੰਕਲ ਜੀ ਹੁਣੀ ਦਿਖਾ ਰਹੇ ਨੇ ਆਪਣੇ ਹੱਥ ਦੇ ਵਿੱਚ ਨਾ।
सफाई कर देते हैं।
ਹਾਂ, ਸਫਾਈ ਕਰ ਰਹੇ ਹੈ ਮੂੰਗਫਲੀ ਦੀ। ਤੇ ਇੱਧਰ ਇਹਨਾਂ ਦੇ ਖੇਤ ਦੇ ਵਿੱਚ ਫਿਰ ਜਿਹੜੀ ਮੂੰਗਫਲੀ ਇਹਨਾਂ ਨੇ ਕੱਢ ਲਈ ਤੇ ਜਿਹੜੀ ਥੋੜੀ ਮੋਟੀ ਬਚਦੀ ਹੁੰਦੀ ਹੈ ਨਾ, ਤੇ ਫਿਰ ਉਧਰ ਭੇਡਾਂ ਬੱਕਰੀਆਂ ਵਾਲੇ ਜਿਹੜੇ ਭੇਡਾਂ ਬੱਕਰੀਆਂ ਚਾਰ ਰਹੇ ਨੇ ਤੇ ਉਹ ਖਾ ਲੂਗੀ ਹਨਾ, ਮੂੰਗਫਲੀ ਖਾ ਲੂਗੀ ਫਿਰ ਉਹ भेड़ें ਜੋ ਬੱਕਰੀਆਂ ਹੈ ਨਾ।
सारे कुछ खाते हैं।
ਹਾਂ, ਠੀਕ ਹੈ ਜੀ। ਇਹ ਨੇ ਜੀ ਰਾਜਸਥਾਨ ਦੇ ਖੇਤ ਖਲਿਆਣ ਤੇ ਇੱਥੋਂ ਦੇ ਕਿਸਾਨਾਂ ਨਾਲ ਤੁਹਾਡੀ ਆਪਾਂ ਗੱਲਬਾਤ ਕਰਵਾ ਰਹੇ ਹਾਂ। ਤੇ ਅੱਜ ਆਪਾਂ ਨੇ ਸਵੇਰੇ ਜਿਹੜੀ ਰੋਟੀ ਲੇਟ ਖਾਧੀ ਤੀ ਨਾ, ਤਕਰੀਬਨ 11, 11:30 ਵਜੇ ਅਸੀਂ ਗੁਰਦੁਆਰਾ ਸਾਵਾ ਸਾਹਿਬ ਪਹੁੰਚੇ ਤੀ ਤੇ ਉੱਥੇ ਜਿਹੜਾ ਲੰਗਰ ਛਕਿਆ ਸੀ ਹਨਾ। ਤੇ ਉੱਥੋਂ ਫਿਰ ਜਿਹੜੀ ਅਸੀਂ ਨੇ ਗੁਰਦੁਆਰਾ ਸਾਹਿਬ ਦੇ ਵਿੱਚੋਂ ਨਾਲ ਰੋਟੀ ਬਣਵਾ ਲਈ ਸੀ ਹਨਾ, ਤੇ ਦਾਲ ਦਿੱਤੀ ਸੀ ਤੇ ਨਾਲ ਰੋਟੀਆਂ। ਤੇ ਅੱਜ ਫਿਰ ਦੁਪਹਿਰ ਦਾ ਜਿਹੜਾ ਆਪਣਾ ਖਾਣਾ ਸੀਗਾ ਆਪਾਂ ਨੇ ਨਹੀਂ ਖਾਧਾ ਸੀ। ਤੇ ਹੁਣ ਜਿਹੜਾ ਟਾਈਮ 4 ਵੱਜ ਚੁੱਕੇ ਨੇ ਤੇ 4 ਵਜੇ ਸਾਨੂੰ ਭੁੱਖ ਲੱਗ ਗਈ ਭਾਈ ਸਾਇਕਲ ਚਲਾ ਕੇ, ਤੇ ਹੁਣ ਜਿਹੜੀ ਰੋਟੀ ਆਪਾਂ ਖਾ ਰਹੇ ਹਾਂ।
ਭੁੱਖ ਲੱਗੀ ਵੀ ਹੈ, ਲੱਗੀ ਵੀ ਡਬਲ ਭੁੱਖ ਹੈ।
ਤੇ ਹੁਣ ਇੱਥੇ ਰਸਤੇ ਦੇ ਵਿੱਚ ਰੁਕੇ ਆ ਤੇ ਰੋਟੀ ਖਾਣ ਲੱਗੇ ਨਾ। ਰੋਟੀ ਖਾ ਕੇ ਫਿਰ ਚੱਲਦੇ ਆਂ ਆਪਾਂ ਅੱਗੇ ਚੂਰੂ ਦੀ ਵੱਲ ਹਨਾ। ਸਮਾਂ ਹੋ ਚੁੱਕਿਆ 5 ਵੱਜ ਕੇ 20 ਮਿੰਟ ਦਾ ਤੇ ਸੂਰਜ ਨੀਵਾਂ ਹੁੰਦਾ ਹੁੰਦਾ ਕਾਫੀ ਜਿਹੜਾ ਨੀਵਾਂ ਹੋ ਗਿਆ ਨਾ, ਤੇ ਸ਼ਾਮ ਦਾ ਟਾਈਮ ਹੋ ਗਿਆ। ਇੱਧਰਲੇ ਪਾਸੇ ਜਿਹੜੇ ਕਿਸਾਨ ਆਪਣੇ ਗੁਆਰੇ ਦੀ ਫਸਲ ਜਿਹੜੀ ਥ੍ਰੈਸ਼ਰ ਰਾਹੀਂ ਕੱਢ ਰਹੇ ਨੇ, ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਨਾ। ਤੇ ਸਾਹਮਣੇ ਜਿਹੜਾ ਕਿਸਾਨ ਦਾ ਘਰ ਵੀ ਆ ਤੇ ਉਹਦੇ ਘਰ ਦੇ ਬਿਲਕੁਲ ਸਾਹਮਣੇ ਜਿਹੜੀ ਫਸਲ ਆ ਥ੍ਰੈਸ਼ਰ ਰਾਹੀਂ ਕੱਢੀ ਜਾ ਰਹੀ ਆ ਨਾ। ਤੇ ਇਹ ਸਾਰੇ ਖੇਤ ਨੇ ਜੀ ਰਾਜਸਥਾਨ ਦੇ। ਤੇ ਰਾਜਸਥਾਨ ਦੇ ਵਿੱਚ ਜਿਹੜੇ ਜੰਡ ਦੇ ਰੁੱਖ ਨੇ ਬਹੁਤ ਜ਼ਿਆਦਾ ਨੇ। ਤੇ ਆ ਫੇਰ ਜਿਹੜਾ ਤਲਾਬ ਆ ਗਿਆ, ਪਾਣੀ ਸਟੋਰ ਕਰਕੇ ਰੱਖਦੇ ਨੇ ਇਹ ਫਸਲਾਂ ਨੂੰ ਲਾਉਣ ਦੇ ਲਈ। ਤੇ ਆਹ ਸਾਰੀਆਂ ਜਿਹੜੀਆਂ ਢੇਰੀਆਂ ਲੱਗੀਆਂ ਹੋਈਆਂ ਨੇ ਜੀ, ਇਹ ਗਵਾਰੇ ਦੀ ਫਸਲ ਕੱਟ ਕੇ ਲਾਈਆਂ ਗਈਆਂ ਨੇ। ਤੇ ਰੋਡ ਦੇ ਉੱਤੇ ਰਸਤੇ ਦੇ ਵਿੱਚ ਜਿਹੜਾ ਆਪਾਂ ਨੂੰ ਇੱਕ ਢਾਬਾ ਮਿਲਿਆ ਨਾ, ਯੋਗੀ ਹੋਟਲ ਐਂਡ ਰੈਸਟੋਰੈਂਟ, ਸ਼ੁੱਧ ਸ਼ਾਕਾਹਾਰੀ ਭੋਜਨਾਲੇ, ਪੁਨਰਾਸ ਫਾਂਟਾ, ਤਹਿਸੀਲ ਤਾਰਾਨਗਰ। ਪੁਨਰਾਸ ਫਾਂਟਾ ਗਾਉਂ ਦਾ ਜੀ ਇਹ ਹੋਟਲ ਆ ਹਨਾ। ਤੇ ਇੱਥੇ ਜਿਹੜਾ ਅੱਜ ਆਪਾਂ ਅੱਜ ਦੀ ਰਾਤ ਰੁਕਾਂਗੇ ਤੇ ਟੈਂਟ ਸੁਖਪ੍ਰੀਤ ਨੇ ਜਿਹੜਾ ਆਪਣੇ ਸਾਈਕਲ ਤੋਂ ਲਾਹ ਲਿਆ ਹਨਾ। ਤੇ ਅੱਜ ਦੀ ਰਾਤ ਜਿਹੜੀ ਆਪਾਂ ਟੈਂਟ ਦੇ ਵਿੱਚ ਰੁਕਾਂਗੇ ਇਹ ਢਾਬੇ ਦੇ ਉੱਤੇ ਹਨਾ। ਤੇ ਹੁਣ ਜਿਹੜਾ ਆਪਾਂ ਟੈਂਟ ਲਗਾ ਰਹੇ ਹਾਂ ਤੇ ਆਹ ਆਪਣੇ ਸਾਇਕਲ ਜਿਹੜੇ ਖੜੇ ਨੇ ਹਨਾ, ਰੋਡ ਦੇ ਬਿਲਕੁਲ ਉੱਪਰ ਜਿਹੜਾ ਇਹ ਵੈਸ਼ਨੂ ਢਾਬਾ। ਤੇ ਢਾਬੇ ਦੇ ਇੱਧਰਲੇ ਪਾਸੇ ਹੁਣ ਆਪਾਂ ਟੈਂਟ ਲਾਉਣੇ ਆ ਤੇ ਅੱਜ ਦੀ ਰਾਤ ਜਿਹੜਾ ਆਪਾਂ ਟੈਂਟ 'ਚ ਰੁਕਾਂਗੇ ਤੇ ਕੱਲ੍ਹ ਨੂੰ ਸਵੇਰੇ ਫਿਰ ਜਿਹੜਾ ਇੱਥੋਂ ਅੱਗੇ ਦਾ ਸਫ਼ਰ ਆਪਾਂ ਸ਼ੁਰੂ ਕਰਾਂਗੇ। ਹਾਂਜੀ ਸੁਖਪ੍ਰੀਤ ਜੀ।
ਤੇ ਕਾਫੀ ਦੂਰ ਦੂਰ ਤੱਕ ਕੋਈ ਵੀ ਜਿਹੜਾ ਉਹ ਨਹੀਂ ਸੀਗਾ ਹਨਾ ਕਿ ਆਪਣਾ
ਹਾਂ ਬਾਈ, ਇੱਥੇ ਪੈਟਰੋਲ ਪੰਪ, ਢਾਬੇ ਬਹੁਤ ਦੂਰ ਦੂਰ ਆਉਂਦੇ ਨੇ। ਫਿਰ ਅਸੀਂ ਜਿਹੜਾ ਅੱਗੇ ਸ਼ਹਿਰ ਆਉਣਾ ਸੀ ਕਸਬਾ, ਤੇ ਉਹ ਇੱਥੋਂ 15 ਕਿਲੋਮੀਟਰ ਸੀ ਮੇਰੇ ਖਿਆਲ 'ਚ ਨਾ, 14-15 ਦੇ ਕਿਲੋਮੀਟਰ ਦੇ ਨੇੜੇ। ਫਿਰ ਅਸੀਂ ਇਹ ਬਾਈ ਨੂੰ ਹੀ ਪੁੱਛ ਲਿਆ, ਬਾਈ ਨੂੰ ਕਿਹਾ ਵੀ ਇੱਥੇ ਅਸੀਂ ਰੋਟੀ ਖਾਵਾਂਗੇ ਤੇਰੇ ਕੋਲ, ਇੱਥੇ ਹੀ ਰੁਕ ਜਾਂਗੇ, ਰਾਤ ਨੂੰ ਰਿਸਕ ਵੀ ਨਹੀਂ ਲੈਣਾ ਚਾਹੀਦਾ। ਜਿਵੇਂ ਪਹਿਲਾਂ ਪਿੱਛੇ ਆਪਾਂ ਰਾਤ ਨੂੰ ਚਲਾ ਲੈਂਦੇ ਸੀ ਸਾਇਕਲ, ਉਹ ਸ਼ਹਿਰ ਸੀ ਬਾਈ ਨੇੜੇ ਨੇੜੇ, ਉਰੇ ਕੁਝ ਹੈ ਹੀ ਨਹੀਂ ਆਲੇ ਦੁਆਲੇ, ਫੇਰ ਬੰਦੇ ਨੂੰ ਰਿਸਕ ਨਹੀਂ ਲੈਣਾ ਚਾਹੀਦਾ ਹਨਾ। ਟੈਂਟ ਲਾਉਨੇ ਆ ਅੱਜ ਦੀ ਰਾਤ।
ਤੇ ਕਾਫੀ ਦੂਰ ਦੂਰ ਤੱਕ ਜਿਹੜੇ ਪਿੰਡ ਹੈ ਨਹੀਂ ਹਨਾ, ਤੇ ਸੁਨਸਾਨ ਇਲਾਕਾ। ਤੇ ਇੱਥੇ ਰਸਤੇ ਦੇ ਵਿੱਚ ਜਿਹੜਾ ਆਪਾਂ ਨੂੰ ਹੋਟਲ ਮਿਲ ਗਿਆ ਸੀਗਾ ਹਨਾ। ਤੇ ਅੱਗੇ ਫਿਰ 15 ਤੋਂ 20 ਕਿਲੋਮੀਟਰ ਦੇ ਵਿੱਚ ਵਿੱਚ ਜਿਹੜਾ ਦੂਰੀ ਤੇ ਜਿਹੜਾ ਇੱਕ ਵਧੀਆ ਸ਼ਹਿਰ ਸੀਗਾ, ਕਿਹੜਾ ਸੀ ਸੁੱਖੀ ਫੈਰਾਨੀ, ਪਤਾ ਨਹੀਂ ਕਿਹੜਾ।
ਤੇ ਆਪਾਂ ਟੈਂਟ ਲਾਉਣ ਲੱਗੇ ਸੀ ਹਨਾ, ਅੰਕਲ ਜੀ ਆ ਕੇ ਕਹਿੰਦੇ ਵੀ ਹੋਟਲ ਦੇ ਅੰਦਰ ਜਿਹੜੇ ਮੰਜੇ ਖਾਲੀ ਪਏ ਨੇ ਨਾ, ਵੀ ਤੁਸੀਂ ਉਹਨਾਂ ਦੇ ਉੱਤੇ ਰੈਸਟ ਕਰ ਲਿਓ। ਤੇ ਅੱਜ ਦੀ ਰਾਤ ਤੋਂ ਫਿਰ ਆਪਾਂ ਜਿਹੜਾ ਅੰਕਲ ਉਹਨਾਂ ਦੇ ਮੰਜਿਆਂ ਤੇ ਕਰਾਂਗੇ ਰੈਸਟ, ਤੇ ਸਵੇਰੇ ਜਿਹੜਾ ਇੱਥੋਂ ਅੱਗੇ ਦਾ ਸਫ਼ਰ ਕਰਾਂਗੇ ਸਟਾਰਟ। ਤੇ ਹੁਣ ਜਿਹੜਾ ਟੈਂਟ ਵਾਲਾ ਕੰਮ ਆ ਫਿਰ ਅੱਜ ਆਪਣਾ ਰਹਿ ਗਿਆ, ਤੇ ਹੋਟਲ ਦੇ ਵਿੱਚ ਜਿਹੜਾ ਆਪਾਂ ਨੂੰ ਰੈਸਟ ਕਰਨ ਦੇ ਲਈ ਮੰਜੇ ਮਿਲ ਗਏ।
ਤੇ ਅੱਜ ਦੀ ਰਾਤ ਆਪਾਂ ਇੱਥੇ ਰੁਕ ਗਏ। ਸਾਵਾ ਸਾਹਿਬ ਤੋਂ ਅੱਗੇ ਗਾਉਂ ਪੈ ਜਾਂਦਾ ਪੁਨਰਾਸ, ਇੱਥੇ ਆਪਾਂ ਰੁਕੇ ਹੋਏ ਆ। ਤੇ ਅੱਜ ਹੁਣ ਆਪਾਂ ਇੱਥੇ ਜਿਹੜਾ ਵਲੌਗ the and ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।